ਸ਼ਬਦ ਮਨ ਰੰਗਿਆ ਲਿਵ ਲਾਏ, ਨਿਜ ਘਰ ਵਸਿਆ ਪਰਮ ਕੀ ਰਜਾਏ। ਸਤਿਗੁਰ ਸੇਵੀਐ ਜਾਏ, ਵਲਾ ਸਭ ਤੇਰੇ ਹਰ ਸਮਾਏ, ਗੁਰ ਕਿਰਪਾ ਤੇ ਮਿਲੈ ਮਿਲਾਏ। ਹਰ ਦਾਸਨ ਕੋ ਦਾਸ ਸੁਖ ਪਾਏ, ਮੇਰਾ ਹਰ ਪਰਵੇ ਨਗਦ ਪਾਇਆ ਜਾਏ। ਹਰ ਕਿਰਪਾ ਤੇ ਰਾਮ ਗੁਣ ਗਾਏ। ਤੇਰੇ ਕੋ ਜੀਵਨ ਜਿਤ ਹਰ ਨਾਮ ਨ ਲੋਗਾ ਪਿਆਰ, ਧ੍ਰਿਗ ਸੇਜ ਸਖਾਲੀ ਕਾਮਣ ਮੋਗ ਵਰ, ਤਿਨ ਸਫਲ ਜਨਮ ਜਿਨ ਨਾਮ ਅਤਾਰ। ਧ੍ਰਿਗ ਧ੍ਰਿਗ ਗੈ ਕਮ ਜਤ ਹਰ ਪ੍ਰੀਤ ਨ ਹੋਏ, ਸੋਈ ਹਮਾਰਾ ਮੀਤ ਜੋ ਹਰ ਗੁਣ ਗਾਵੈ ਸੋਏ। ਹਰ ਨਾਮ ਬਿਨਾ ਮੈਂ ਅਵਰ ਨ ਕੋਏ। ਸਤਿਗੁਰ ਤੇ ਹਮ ਗਤ ਪਤ ਪਾਈ, ਹਰ ਨਾਮ ਤੇ ਦੁਖ ਸਗਲ ਮਿਟਾਈ। ਸਦਾ ਆਨੰਦ ਨਾਮ ਹਰ ਨਾਮ ਲਿਵ ਲਾਈ। ਗੁਰ ਮਿਲਿਆ ਹਮ ਕੋ ਸ਼ਰੀਰ ਸੁਧ ਭਈ, ਹਉਮੈ ਤ੍ਰਿਸ਼ਨਾ ਅਗਨ ਬੁਝਈ, ਪਿਰਸ ਖੋਮ ਕੀ ਮੰਗੈ ਲਈ। ਹਰਿ ਆਪੇ ਕਿਰਪਾ ਕਰੇ ਨਾਮ ਦੇਵੈ, ਗੁਰਮੁਖ ਰਤਨ ਕੋ ਬਿਰਲਾ ਲੇਵੈ। ਨਾਨਕ ਗੁਣ ਗਾਵੈ ਹਰ ਲਖ ਪੀਵੈ।
ਰਾਗ ਗਉੜੀ ਪੂਰਬੀ। ਗੁਰ ਪ੍ਰਸਾਦ। ਕਰਹਲੇ ਮਨ ਪਰਦੇਸੀਆ, ਕਿਉ ਮਿਲੀਐ ਹਰ ਮਾਏ। ਗੁਰ ਭਾਗ ਪੂਰੈ ਪਾਇਆ, ਗਲ ਮਿਲਿਆ ਪਿਆਰਾ ਆਏ। ਮਨ ਕਰਹਲਾ ਸਤਿਗੁਰ ਪੁਰਖ ਧਿਆਏ। ਰਹਾਉ। ਮਨ ਕਰਹਲਾ ਵਿਚਾਰੀਆ, ਹਰ ਰਾਮ ਨਾਮ ਧਿਆਈ। ਜਿਥੈ ਲੇਖਾ ਮੰਗੀਐ, ਹਰ ਆਪੇ ਲਏ ਛਡਾਏ। ਮਨ ਕਰਹਲਾ ਤ ਨਿਰਮਲਾ, ਮਲ ਲਾਗੀ ਹਉਮੈ ਆਈ। ਪਰਤਖ ਪਿਰ ਕਰ ਨਾਲ ਪਿਆਰਾ, ਵਿਛੜ ਚੋਟਾ ਖਾਈ। ਮਨ ਕਰਹਲਾ ਮੇਰੇ ਪ੍ਰੀਤਮਾ, ਹਰ ਹਿਰਦੈ ਭਾਲ ਭਲਾਏ। ਉਪਾਇ ਕਿਤੈ ਨਾ ਲੱਭਈ, ਗੁਰ ਹਿਰਦੈ ਹਰ ਦੇਖਾਈ। ਮਨ ਕਰਹਲਾ ਮੇਰੇ ਪ੍ਰੀਤਮਾ, ਦਿਨ ਰੈਨ ਹਰ ਲਿਵ ਲਾਏ। ਘਰ ਜਾਏ ਪਾਵੈ ਰੰਗ ਮਹਿਲੀ, ਗੁਰ ਮੇਲੇ ਹਰ ਲਾਏ। ਮਨ ਕਰਹਲਾ ਤੂੰ ਮੀਤ ਮੇਰਾ, ਪਾਖੰਡ ਲੋਭ ਤਜਾਏ। ਪਾਖੰਡ ਲੋਭੀ ਮਾਰੀਐ, ਜਮ ਡੰਡ ਦੇ ਸਜਾਈ। ਮਨ ਕਰਹਲਾ ਮੇਰੇ ਪ੍ਰਾਨ ਤੂੰ, ਮੈਲ ਪਾਖੰਡ ਭਰਮ ਗਵਾਈ। ਹਰਿ ਅੰਮ੍ਰਿਤ ਸਰ ਗੁਰ ਪੂਰਿਆ, ਮਿਲ ਸੰਗਤੀ ਮਲ ਲਹਿ ਜਾਏ। ਮਨ ਕਰਹਲਾ ਮੇਰੇ ਪਿਆਰਿਆ, ਇਕ ਗੁਰ ਕੀ ਸਿੱਖ ਸੁਣਾਏ। ਇਹੋ ਮੋਹ ਮਾਇਆ ਪਸਰਿਆ, ਅੰਤ ਸਾਥ ਨਾ ਕੋਈ ਜਾਏ। ਮਨ ਕਰਹਲਾ ਮੇਰੇ ਸਾਧਨਾ, ਹਰ ਖਰਚ ਲਿਆ ਪਤ ਪਾਏ। ਹਰ ਦਰਗਹਿ ਪਹਿਨਾਇਆ, ਹਰਿ ਆਪ ਲਿਆ ਗਲ ਲਾਏ। ਮਨ ਕਰਹਲਾ ਗੁਰ ਮੰਨਿਆ, ਗੁਰਮੁਖ ਕਾਰ ਕਮਾਏ। ਗੁਰ ਆਗੈ ਮੈਂ ਜੋਦੜੀ, ਜਨ ਨਾਨਕ ਹਰ ਮੇਲਾਈ। ਗਉੜੀ ਮਹੱਲਾ ਚੌਥਾ। ਮੁਕਤ ਹੈ ਹਰ ਹਰ ਨਾਮ ਸਮਾਲ। ਮਨ ਕਰਹਲਾ ਮੇਰੇ ਪਿਆਰਿਆ, ਸਤ ਸੰਗਤ ਸਤਿਗੁਰ ਭਾਲ। ਸਤ ਸੰਗਤ ਲਗ ਹਰ ਧਿਆਈਐ, ਹਰ ਹਰ ਚਲੈ ਤੇਰੈ ਨਾਲ। ਮਨ ਕਰਹਲਾ ਵਡ ਭਾਗੀਆ, ਹਰ ਏਕ ਨਦਰ ਨਿਹਾਲ। ਆਪ ਛਡਾਏ ਛੁਟੀਐ, ਸਤਿਗੁਰ ਚਰਨ ਸਮਾਲ। ਮਨ ਕਰਹਲਾ ਮੇਰੇ ਪਿਆਰਿਆ, ਵਿੱਚ ਦੇਹੀ ਜੋਤ ਸਮਾਲ। ਗੁਰ ਨੌ ਨਿਧ ਨਾਮ ਵਿਖਾਲਿਆ, ਹਰ ਦਾਤ ਕਰੀ ਦਇਆਲ। ਮਨ ਕਰਹਲਾ ਤੂੰ ਚੰਚਲਾ, ਚਤੁਰਾਈ ਛੱਡ ਵਿਕਰਾਲ। ਹਰ ਹਰ ਨਾਮ ਸਮਾਲ ਤੂੰ, ਹਰ ਮੁਕਤ ਕਰੇ ਅੰਤਕਾਲ। ਮਨ ਕਰਹਲਾ ਵਡ ਭਾਗੀਆ, ਤੂੰ ਗਿਆਨ ਰਤਨ।